The Better News ਤੇ ਅਖਬਾਰੀ ਸੁਰਖੀਆਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਦੀਸ਼ ਬਾਂਸਲ। ਅੱਜ ਜਿਸ ਖਬਰ ਨੂੰ ਸਾਰੇ ਅਖਬਾਰਾਂ ਨੇ ਵੱਧ ਅਹਿਮੀਅਤ ਦਿੱਤੀ ਹੈ, ਉਹ ਹੈ ਲਗਾਤਾਰ ਤੀਜੇ ਦਿਨ ਸ੍ਰੀ ਹਰਿਮੰਦਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ। ਖਬਰਾਂ ਅਨੁਸਾਰ ਜੁਲਾਈ 14 ਤੋਂ ਲੈ ਕੇ ਹੁਣ ਤੱਕ ਕਈ ਵਾਰੀ ਜਾਅਲੀ ਈਮੇਲਾਂ ਦੇ ਰਾਹੀਂ ਧਮਕੀਆਂ ਆ ਚੁੱਕੀਆਂ ਨੇ। ਜਲੰਧਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਦੀ ਫੋਟੋ ਸਮੇਤ ਖਬਰ ਲੱਗੀ ਹੈ, ਜਿਸ ਵਿੱਚ ਕਾਲੀ ਬੇਈ ਦੀ ਤਰਜ਼ ਤੇ ਹੁਣ ਬੁੱਢੇ ਨਾਲੇ ਨੂੰ ਵੀ ਸਾਫ਼ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਖਬਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਹੋਰ ਬਿਆਨ ਹੈ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਪੰਜਾਬ ਦੇ ਖੇਤਾਂ ਵਿੱਚ ਪਿਛਲੇ 3 ਸਾਲਾਂ ਵਿੱਚ ਨਹਿਰੀ ਪਾਣੀ ਦੀ ਵਰਤੋਂ 21% ਤੋਂ ਵੱਧ ਕੇ 63% ਹੋ ਗਈ ਹੈ। ਚੰਡੀਗੜ੍ਹ ਤੋਂ ਖਬਰ ਹੈ ਕਿ ਕੁਝ ਮਹੀਨੇ ਪਹਿਲਾਂ ਪਟਿਆਲਾ ਦੇ ਵਿੱਚ ਭਾਰਤੀ ਫੌਜ ਦੇ ਕਰਨਲ ਪੁਸ਼ਪਿੰਦਰ ਬਾਠ ਦੀ ਕੁਝ ਪੁਲਿਸ ਵਾਲਿਆਂ ਵੱਲੋਂ ਕੀਤੀ ਨਜਾਇਜ਼ ਕੁੱਟਮਾਰ ਕੇਸ ਵਿੱਚ ਹੁਣ ਮਾਮਲਾ ਸੀਬੀਆਈ ਨੂੰ ਸੌਂਪ ਦਿੱਤਾ ਗਿਆ ਹੈ। ਕਰਨਲ ਦੀ ਧਰਮ ਪਤਨੀ ਜਸਵਿੰਦਰ ਬਾਠ ਨੇ ਇਸ ਮੌਕੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਉਹ ਪੰਜਵੀਂ ਇਨਕੁਆਇਰੀ ਹੈ ਤੇ ਹਾਲੇ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਰੋਪੜ ਦੇ ਥਰਮਲ ਪਲਾਂਟ ਨੂੰ 5 ਕਰੋੜ ਰੁਪਏ ਦਾ ਜੁਰਮਾਨਾ ਲਗਾਉਣ ਦੀ ਖਬਰ ਨੂੰ ਵੀ ਤਕਰੀਬਨ ਸਾਰੇ ਅਖਬਾਰਾਂ ਨੇ ਕਾਫੀ ਅਹਿਮੀਅਤ ਦਿੱਤੀ ਹੈ। ਇਸ ਖਬਰ ਅਨੁਸਾਰ ਇਹ ਜੁਰਮਾਨਾ ਵਾਤਾਵਰਣ ਨੂੰ ਰਾਖ ਰਾਹੀਂ ਨੁਕਸਾਨ ਪਹੁੰਚਾਉਣ ਦੇ ਲਈ ਲਗਾਇਆ ਗਿਆ ਹੈ ਤੇ ਇਸ ਪੈਸੇ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਗਿਆ ਹੈ। ਇਸ ਸੰਬੰਧੀ ਆਸ-ਪਾਸ ਦੇ ਲੋਕਾਂ ਤੇ ਕਿਸਾਨਾਂ ਨੇ ਦੋਸ਼ ਲਗਾਇਆ ਕਿ ਥਰਮਲ ਚਿਮਨੀ ਦੇ ਵਿੱਚੋਂ ਨਿਕਲਦੀ ਰਾਖ ਨੇ ਉਹਨਾਂ ਦਾ ਜੀਣਾ ਹਰਾਮ ਕਰ ਰੱਖਿਆ ਹੈ ਤੇ ਇਹ ਥਰਮਲ ਸਾਲ ਵਿੱਚ 10 ਲੱਖ ਮੀਟ੍ਰਿਕ ਟਨ ਰਾਖ ਪੈਦਾ ਕਰਦਾ ਹੈ। ਸ਼ਿਮਲਾ ਤੋਂ ਖਬਰ ਹੈ ਕਿ ਭਾਰੀ ਬਾਰਿਸ਼ਾਂ ਕਾਰਨ ਬੰਦ ਪਈ ਸ਼ਿਮਲਾ ਕਾਲਕਾ ਰੇਲ ਹੁਣ ਫਿਰ ਤੋਂ ਸ਼ੁਰੂ ਹੋ ਗਈ ਹੈ, ਪਰ ਇਸ ਦੇ ਨਾਲ ਹੀ ਖਬਰ ਹੈ ਕਿ 22 ਜੁਲਾਈ ਤੱਕ ਹਿਮਾਚਲ ਵਾਸੀਆਂ ਨੂੰ ਮੀਂਹ ਤੋਂ ਕੋਈ ਰਾਹਤ ਨਹੀਂ ਮਿਲ ਰਹੀ ਤੇ ਹੁਣ ਤੱਕ ਮੀਂਹ ਦੇ ਨੁਕਸਾਨ ਦੇ ਨਾਲ 883 ਕਰੋੜ ਰੁਪਏ ਦਾ ਮਾਲੀਆ ਨੁਕਸਾਨ ਹੋ ਗਿਆ ਹੈ। ਨਵੀਂ ਦਿੱਲੀ ਤੋਂ ਖਬਰ ਹੈ ਕਿ ਇਲੈਕਟ੍ਰੋਨਿਕ ਯਾਨੀ ਬੈਟਰੀ ਵਾਲੀਆਂ ਗੱਡੀਆਂ ਨੇ ਆਟੋ ਇੰਡਸਟਰੀ ਦੇ ਵਿੱਚ 7% ਥਾਂ ਲੈ ਲਈ ਹੈ ਤੇ ਦੇਸ਼ ਦੇ ਵਿੱਚ 26,000 ਚਾਰਜਿੰਗ ਪੁਆਇੰਟ ਲੱਗ ਗਏ ਨੇ ਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਵਿੱਚ ਚੋਖਾ ਵਾਧਾ ਹੋਣ ਦੀ ਆਸ ਹੈ। ਭਾਰਤ ਦੀ ਸੰਸਦ ਵਿੱਚ ਲੋਕ ਸਭਾ ਸਾਂਸਦਾਂ ਦੇ ਲਈ ਹੁਣ ਖਾਣੇ ਦਾ ਮੈਨਿਊ ਬਦਲ ਗਿਆ ਹੈ, ਤਾਂ ਜੋ ਸੰਸਦ ਭਵਨ ਵਿੱਚ ਆਉਣ ਵਾਲੇ ਹਰ ਬੰਦੇ ਨੂੰ ਪੌਸ਼ਟਿਕ ਭੋਜਨ ਮਿਲ ਸਕੇ। ਤੇ ਆਖਰ ਦੇ ਵਿੱਚ ਲੰਡਨ ਤੋਂ ਖਬਰ ਹੈ, ਮਹਾਤਮਾ ਗਾਂਧੀ ਦੀ ਇੱਕ ਆਇਲ ਪੇਂਟਿੰਗ ਵਾਲੀ ਤਸਵੀਰ ਇੱਕ ਬੋਲੀ ਦੌਰਾਨ 1.75 ਕਰੋੜ ਰੁਪਏ ਦੇ ਵਿੱਚ ਵਿਕ ਗਈ ਹੈ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ। ਕੱਲ੍ਹ ਫਿਰ ਨਵੀਆਂ ਤੇ ਤਾਜ਼ਾ ਸੁਰਖੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।